ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ। ਉਸ ਪੂਰੇ ਪ੍ਰਭੂ ਨੂੰ ਅਰਾਧਿਆ ਹੈ ਜਿਸ ਦਾ ਨਾਮ ਪੂਰਾ ਹੈ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਮੈਂ ਉਸ ਪੂਰੇ ਨੂੰ ਪਾਇਆ ਹੈ ਅਤੇ ਉਸ ਪੂਰੇ ਦੇ ਗੁਣ ਗਾਉਂਦਾ ਹਾਂ। ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ। ਪੂਰੇ ਗੁਰੂ ਦਾ ਉਪਦੇਸ਼ ਸੁਣ ਕਰਕੇ। ਪਾਰਬ੍ਰਹਮ ਨਿਕਟ ਕਰ ਪੇਖ। ਪਰਮੇਸ਼ਰ ਨੂੰ ਆਪਣੇ ਨੇੜੇ ਕਰਕੇ ਦੇਖੋ। ਸਾਸ ਸਾਸ ਸਿਮਰੋ ਗੋਬਿੰਦ। ਸਵਾਸ ਸਵਾਸ ਗੋਬਿੰਦ ਦਾ ਸਿਮਰਨ ਕਰੋ। ਮਨ ਅੰਤਰ ਕੀ ਉਤਰੈ ਚਿੰਦ। ਮਨ ਅੰਦਰ ਦੀ ਚਿੰਤਾ ਲਹਿ ਜਾਵੇ। ਆਸ ਅਨਿਤ ਤਿਆਗੋ ਤਰੰਗ। ਆਸਾਂ ਦੀਆਂ ਨਾਸ਼ਵੰਤ ਤਰੰਗਾਂ ਨੂੰ ਛੱਡ ਦਿਓ। ਸੰਤ ਜਨਾਂ ਕੀ ਧੂਰ ਮਨ ਮੰਗ। ਮਨ ਤੋਂ ਸੰਤ ਜਨਾਂ ਦੀ ਧੂੜੀ ਮੰਗੋ। ਆਪ ਛੋੜ ਬੇਨਤੀ ਕਰੋ। ਆਪਾ ਭਾਵ ਛੱਡ ਕੇ ਪ੍ਰਾਰਥਨਾ ਕਰੋ। ਸਾਧ ਸੰਗ ਅਗਨ ਸਾਗਰ ਤਰੋ। ਸਾਧੂ ਸੰਗ ਕਰਕੇ ਅੱਗ ਦੇ ਸਮੁੰਦਰ ਸੰਸਾਰ ਤੋਂ ਤਰੋ। ਹਰ ਧਨ ਕੇ ਭਰ ਲਏ ਭੰਡਾਰ। ਹਰੀ ਨਾਮ ਧਨ ਦੇ ਖਜ਼ਾਨੇ ਭਰ ਲਓ। ਨਾਨਕ ਗੁਰ ਪੂਰੇ ਨਮਸਕਾਰ। ਪੂਰੇ ਗੁਰੂ ਨੂੰ ਨਮਸਕਾਰ ਕਰੋ। ਖੇਮ ਕੁਸਲ ਸਹਿਜ ਆਨੰਦ। ਰੱਖਿਆ ਸੁਖ ਸ਼ਾਂਤੀ ਤੇ ਆਨੰਦ ਵਾਸਤੇ। ਸਾਧ ਸੰਗ ਭਜ ਪਰਮਾਨੰਦ। ਸਾਧ ਸੰਗ ਕਰਕੇ ਪਰਮਾਤਮਾ ਨੂੰ ਸਿਮਰੋ। ਨਰਕ ਨਿਵਾਰ ਉਧਾਰੋ ਜੀਉ। ਨਰਕਾਂ ਨੂੰ ਦੂਰ ਕਰਕੇ ਆਪਣੇ ਜੀਅ ਨੂੰ ਉਧਾਰੋ। ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਗੋਬਿੰਦ ਦੇ ਗੁਣਾਂ ਦਾ ਅੰਮ੍ਰਿਤ ਰਸ ਪੀਓ। ਚਿਤ ਚਿਤਵੋ ਨਰੈਣ ਏਕ। ਚਿੱਤ ਵਿੱਚ ਇੱਕ ਨਰਾਇਣ ਦਾ ਚਿੰਤਨ ਕਰੋ। ਏਕ ਰੂਪ ਜਾ ਕੇ ਰੰਗ ਅਨੇਕ। ਜਿਸ ਦਾ ਇੱਕ ਰੂਪ ਹੈ ਤੇ ਅਨੇਕਾਂ ਰੰਗ ਹਨ। ਗੋਪਾਲ ਦਮੋਦਰ ਦੀਨ ਦਿਆਲ। ਉਹ ਗੋਪਾਲ ਦਮੋਦਰ ਤੇ ਦੀਨਾਂ ਤੇ ਦਿਆਲੂ ਹੈ। ਦੁਖ ਭੰਜਨ ਪੂਰਨ ਕਿਰਪਾਲ। ਦੁੱਖ ਨਾਸ਼ ਕਰਨ ਵਾਲਾ ਪੂਰਨ ਕਿਰਪਾਲੂ ਹੈ। ਸਿਮਰ ਸਿਮਰ ਨਾਮ ਬਰੰਬਾਰ। ਉਸ ਦੇ ਨਾਮ ਦਾ ਬਾਰੰਬਾਰ ਸਿਮਰਨ ਕਰੋ। ਨਾਨਕ ਜੀਆ ਕਾ ਏਹਾ ਆਧਾਰ। ਜੀਵ ਦਾ ਇਹੋ ਹੀ ਆਸਰਾ ਹੈ। ਉੱਤਮ ਸ਼ਲੋਕ ਸਾਧ ਕੇ ਵਚਨ। ਸਾਧੂ ਦੇ ਬਚਨ ਉੱਤਮ ਸ਼ਲੋਕ ਹਨ। ਅਮੋਲੀਕ ਲਾਲ ਇਹ ਰਤਨ। ਇਹ ਮੁੱਲ ਰਹਿਤ ਲਾਲ ਤੇ ਰਤਨ ਹਨ। ਸੁਣਤ ਕਮਾਵਤ ਹੋਤ ਉਧਾਰ। ਜੋ ਸੁਣਦਾ ਤੇ ਕਮਾਉਂਦਾ ਹੈ, ਉਸ ਦਾ ਉਧਾਰ ਹੁੰਦਾ ਹੈ। ਆਪ ਤਰੈ ਲੋਕਾ ਨਿਸਤਾਰ। ਉਹ ਆਪ ਤਰਦਾ ਤੇ ਲੋਕਾਂ ਨੂੰ ਪਾਰ ਕਰਦਾ ਹੈ। ਸਫਲ ਜੀਵਨ ਸਫਲ ਤਾ ਕਾ ਸੰਗ। ਉਸ ਦਾ ਜੀਵਨ ਸਫਲ ਹੈ ਤੇ ਮੇਲ ਵੀ ਸਫਲ ਹੈ। ਜਾ ਕਾ ਮਨ ਲਾਗਾ ਹਰਿ ਰੰਗ। ਜਿਸ ਦੇ ਮਨ ਵਿੱਚ ਹਰੀ ਦਾ ਪ੍ਰੇਮ ਲੱਗਾ ਹੈ। ਜੈ ਜੈ ਸ਼ਬਦ ਅਨਾਹਦ ਵਾਜਾ। ਉਸ ਦੀ ਜੈ ਜੈਕਾਰ ਦਾ ਸ਼ਬਦ ਇੱਕ ਰਸ ਵੱਜਦਾ ਹੈ। ਸੁਣ ਸੁਣ ਅਨੰਦ ਕਰੇ ਪ੍ਰਭ ਗਾਜਾ। ਜਿਸ ਨੂੰ ਸੁਣ ਸੁਣ ਕੇ ਆਨੰਦ ਕਰਦਾ ਤੇ ਪ੍ਰਭੂ ਨੂੰ ਗਾਉਂਦਾ ਹੈ। ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ। ਐਸੇ ਮਹਾਤਮਾ ਦੇ ਮੱਥੇ ਉੱਤੇ ਪ੍ਰਭੂ ਪ੍ਰਗਟ ਹੁੰਦੇ ਹਨ। ਨਾਨਕ ਉਧਰੇ ਤਿਨ ਕਾ ਸਾਥੇ। ਉਸ ਦੇ ਸਾਥ ਨਾਲ ਪੁਰਸ਼ ਤਰ ਜਾਂਦਾ ਹੈ। ਸ਼ਰਨ ਜੋਗ ਸੁਣ ਸ਼ਰਨੀ ਆਏ। ਸ਼ਰਨ ਯੋਗ ਸੁਣ ਕੇ ਉਸ ਦੀ ਸ਼ਰਨ ਵਿੱਚ ਆਏ ਹਾਂ। ਕਰ ਕਿਰਪਾ ਪ੍ਰਭ ਆਪ ਮਿਲਾਏ। ਕਿਰਪਾ ਕਰਕੇ ਪ੍ਰਭੂ ਨੇ ਆਪ ਹੀ ਮਿਲਾਇਆ ਹੈ। ਮਿਟ ਗਏ ਬੈਰ ਭਏ ਸਭ ਰੇਣ। ਬੈਰ ਮਿਟ ਗਏ ਹਨ ਤੇ ਸਭ ਦੀ ਚਰਨ ਧੂੜ ਹੋਏ ਹਾਂ। ਅੰਮ੍ਰਿਤ ਨਾਮ ਸਾਧ ਸੰਗ ਲੈਣ। ਸਾਧ ਸੰਗਤ ਵਿੱਚੋਂ ਨਾਮ ਅੰਮ੍ਰਿਤ ਲੈਣ ਵਾਲੇ ਹੋਏ ਹਾਂ। ਸੋ ਪ੍ਰਸੰਨ ਭਏ ਗੁਰਦੇਵ। ਗੁਰਦੇਵ ਜੀ ਆਪ ਪ੍ਰਸੰਨ ਹੋਏ ਹਨ। ਪੂਰਨ ਹੋਈ ਸੇਵਕ ਕੀ ਸੇਵ। ਸੇਵਕ ਦੀ ਸੇਵਾ ਪੂਰੀ ਹੋ ਗਈ ਹੈ। ਆਲ ਜੰਜਾਲ ਵਿਕਾਰ ਤੇ ਰਹਿਤੇ। ਘਰਾਂ ਦੇ ਧੰਦਿਆਂ ਤੇ ਵਿਕਾਰਾਂ ਤੋਂ ਬਚ ਗਏ ਹਾਂ। ਰਾਮ ਨਾਮ ਸੁਣ ਰਸਨਾ ਕਹਤੇ। ਰਾਮ ਨਾਮ ਨੂੰ ਸੁਣ ਕੇ ਜ਼ਬਾਨ ਨਾਲ ਕਹਿੰਦੇ ਹਾਂ। ਕਰ ਪ੍ਰਸਾਦ ਦਇਆ ਪ੍ਰਭ ਧਾਰੀ। ਕਿਰਪਾ ਕਰਕੇ ਇਹ ਦਇਆ ਪ੍ਰਭੂ ਨੇ ਕੀਤੀ ਹੈ। ਨਾਨਕ ਨਿਭੀ ਖੇਪ ਹਮਾਰੀ। ਇਸ ਕਰਕੇ ਸਾਡੀ ਕਾਰ ਪੂਰੀ ਹੋਈ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਹੇ ਸੰਤੋ ਸੱਜਣੋ, ਪ੍ਰਭੂ ਦੀ ਸਿਫਤ ਸਲਾਹ ਕਰੋ। ਸਾਵਧਾਨ ਇਕਾਗਰ ਚੀਤ। ਹੁਸ਼ਿਆਰ ਅਤੇ ਇਕਾਗਰ ਚਿੱਤ ਹੋ ਕੇ। ਸੁਖਮਣੀ ਸਹਿਜ ਗੋਬਿੰਦ ਗੁਣ ਨਾਮ। ਸੁਖਮਣੀ ਵਿੱਚ ਪ੍ਰਭੂ ਦਾ ਗਿਆਨ ਤੇ ਨਾਮ ਦੇ ਗੁਣ ਹਨ। ਜਿਸ ਮਨ ਬਸੈ ਸੋ ਹੋਤ ਨਿਧਾਨ। ਜਿਸ ਦੇ ਮਨ ਵਿੱਚ ਵਸ ਜਾਵੇ, ਉਹ ਗੁਣਾਂ ਦਾ ਖਜ਼ਾਨਾ ਹੋ ਜਾਂਦਾ ਹੈ। ਸਰਬ ਇੱਛਾ ਤਾ ਕੀ ਪੂਰਨ ਹੋਏ। ਉਸ ਦੀਆਂ ਸਭ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਲੋਕਾਂ ਵਿੱਚ ਉਹ ਪੁਰਸ਼ ਮੁਖੀ ਪ੍ਰਗਟ ਹੁੰਦਾ ਹੈ। ਸਭ ਤੇ ਊਚ ਪਾਏ ਅਸਥਾਨ। ਸਭ ਤੋਂ ਉੱਚਾ ਥਾਂ ਪ੍ਰਾਪਤ ਹੁੰਦਾ ਹੈ।
ਬਹੁਰ ਨ ਹੋਵੈ ਆਵਣ ਜਾਣ, ਫਿਰ ਉਸ ਦਾ ਆਉਣਾ ਜਾਣਾ ਨਹੀਂ ਹੁੰਦਾ। ਹਰਿ ਧਨ ਖਾਟ ਚਲੈ ਜਨ ਸੋਏ, ਉਹ ਪੁਰਸ਼ ਹਰੀ ਧਨ ਨੂੰ ਖੱਟ ਕੇ ਤੁਰਦਾ ਹੈ। ਨਾਨਕ ਜਿਸੈ ਪ੍ਰਾਪਤ ਹੋਏ, ਜਿਸ ਨੂੰ ਇਹ ਪਾਠ ਕਰਨਾ ਨਸੀਬ ਹੁੰਦਾ ਹੈ। ਖੇਮ ਸ਼ਾਂਤ ਰਿੱਧ ਨਵ ਨਿੱਧ, ਕਲਿਆਣ, ਸ਼ਾਂਤੀ, ਰਿੱਧੀਆਂ ਤੇ ਨੌ ਨਿਧਾਂ। ਬੁੱਧ ਗਿਆਨ ਸਰਬ ਤੈ ਸਿੱਧ, ਬੁੱਧੀ, ਗਿਆਨ ਅਤੇ ਸਾਰੀਆਂ ਸਿੱਧੀਆਂ। ਵਿੱਦਿਆ ਤਪ ਜੋਗ ਪ੍ਰਭ ਧਿਆਨ, ਵਿੱਦਿਆ, ਤਪ, ਜੋਗ ਤੇ ਪ੍ਰਭੂ ਦਾ ਧਿਆਨ। ਗਿਆਨ ਸ੍ਰੇਸ਼ਟ ਊਤਮ ਇਸਨਾਨ, ਬ੍ਰਹਮ ਸਰੂਪ ਦਾ ਗਿਆਨ ਤੇ ਉੱਤਮ ਤੀਰਥ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਚਾਰ ਪਦਾਰਥ ਤੇ ਹਿਰਦੇ ਕਮਲ ਦਾ ਖੇੜਾ। ਸਭ ਕੈ ਮਧ ਸਗਲ ਤੇ ਉਦਾਸ, ਸਾਰਿਆਂ ਦੇ ਵਿੱਚ ਅਤੇ ਸਭ ਤੋਂ ਅਸੰਗ। ਸੁੰਦਰ ਚਤਰ ਤਤ ਕਾ ਵੇਤਾ, ਸੁੰਦਰ, ਸਿਆਣਾ ਅਤੇ ਤੱਤ ਦੇ ਜਾਣਨ ਵਾਲਾ। ਸਮਦਰਸੀ ਏਕ ਦ੍ਰਿਸ਼ਟੇਤਾ, ਸਮਦਰਸੀ ਅਤੇ ਇੱਕ ਬ੍ਰਹਮ ਨੂੰ ਵੇਖਣ ਵਾਲਾ। ਇਹ ਫਲ ਤਿਸ ਜਨ ਕਾ ਮੁਖ ਭਣੇ, ਇਹ ਫਲ ਉਸ ਨੂੰ ਮਿਲਦੇ ਹਨ ਜੋ ਇਸ ਬਾਣੀ ਨੂੰ ਮੁਖ ਤੋਂ ਉਚਾਰਨ ਕਰਦਾ ਹੈ। ਗੁਰੂ ਨਾਨਕ ਨਾਮ ਬਚਨ ਮਨ ਸੁਣੇ, ਗੁਰੂ ਦੇ ਨਾਮ ਵਾਲੇ ਬਚਨਾਂ ਨੂੰ ਮਨ ਲਾ ਕੇ ਸੁਣਦਾ ਹੈ। ਇਹ ਨਿਧਾਨ ਜਪੈ ਮਨ ਖੋਏ, ਇਹ ਨਾਮ ਦਾ ਖਜ਼ਾਨਾ ਬਾਣੀ ਜੋ ਮਨ ਲਾ ਕੇ ਜਪੇਗਾ। ਸਭ ਜੁਗ ਮੈਂ ਤਾਕੀ ਗਤ ਹੋਏ, ਸਭ ਯੁੱਗਾਂ ਵਿੱਚ ਉਸ ਦੀ ਗਤੀ ਹੋਵੇਗੀ। ਗੁਣ ਗੋਬਿੰਦ ਨਾਮ ਧੁਨ ਬਾਣੀ, ਗੋਬਿੰਦ ਦੇ ਗੁਣ ਅਤੇ ਨਾਮ ਦੀਆਂ ਧੁਨੀਆਂ ਦੀ ਬਾਣੀ। ਸਿਮਰਤ ਸ਼ਾਸਤਰ ਵੇਦ ਵਖਾਣੀ, ਸਿਮਰਤੀਆਂ, ਸ਼ਾਸਤਰਾਂ ਅਤੇ ਵੇਦਾਂ ਨੇ ਜੋ ਕਥਨ ਕੀਤੀ ਹੈ। ਸਗਲ ਮਧਾਂਤ ਕੇਵਲ ਹਰਿ ਨਾਮ, ਸਭ ਦਾ ਸਿਧਾਂਤ ਕੇਵਲ ਹਰੀ ਦਾ ਨਾਮ ਹੈ। ਗੋਬਿੰਦ ਭਗਤ ਕਾ ਮਨ ਵਿਸਰਾਮ, ਜੋ ਪ੍ਰਭੂ ਭਗਤਾਂ ਦੇ ਮਨ ਵਿੱਚ ਵਸਦਾ ਹੈ। ਕੋਟ ਅਪਰਾਧ ਸਾਧ ਸੰਗ ਮਿਟਾ, ਕਰੋੜਾਂ ਦੋਸ਼ ਸਾਧੂ ਸੰਗ ਕਰਕੇ ਮਿਟ ਗਏ ਹਨ। ਸੰਤ ਕਿਰਪਾ ਤੇ ਜਮ ਤੇ ਛੁਟਾ, ਸੰਤਾਂ ਦੀ ਕਿਰਪਾ ਨਾਲ ਜੀਵ ਜਮਾਂ ਤੋਂ ਛੁੱਟ ਜਾਂਦਾ ਹੈ। ਜਾ ਕਾ ਮਸਤਕ ਕਰਮ ਪ੍ਰਭ ਪਾਏ, ਜਿਸ ਦੇ ਮੱਥੇ ਤੇ ਪ੍ਰਭੂ ਨੇ ਸ੍ਰੇਸ਼ਟ ਕਰਮ ਪਾਏ ਹਨ। ਸਾਧ ਸ਼ਰਨ ਨਾਨਕ ਤੇ ਆਏ, ਸਾਧੂ ਦੀ ਸ਼ਰਨ ਵਿੱਚ ਉਹ ਆਉਂਦਾ ਹੈ। ਜਿਸ ਮਨ ਬਸੈ ਸੁਣੈ ਲਾਏ ਪ੍ਰੀਤ, ਜਿਸ ਦੇ ਮਨ ਵਿੱਚ ਵਸਦੀ ਹੈ ਤੇ ਜੋ ਪ੍ਰੀਤੀ ਲਾ ਕੇ ਸੁਣਦਾ ਹੈ। ਤਿਸ ਜਨ ਆਵੈ ਹਰਿ ਪ੍ਰਭ ਚੀਤ, ਉਹ ਪੁਰਸ਼ ਦੇ ਚਿੱਤ ਵਿੱਚ ਹਰੀ ਪ੍ਰਭੂ ਆਉਂਦਾ ਹੈ। ਜਨਮ ਮਰਨ ਤਾ ਕਾ ਦੂਖ ਨਿਵਾਰਾ, ਉਸ ਦਾ ਜਨਮ ਮਰਨ ਦਾ ਦੁੱਖ ਦੂਰ ਕਰ ਦਿੰਦਾ ਹੈ। ਦੁਰਲੱਭ ਦੇਹ ਤਤਕਾਲ ਉਧਾਰਾ, ਦੁਰਲੱਭ ਦੇਹੀ ਦਾ ਤਤਛਣ ਉਧਾਰ ਕਰ ਦਿੰਦਾ ਹੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਉਸ ਦੀ ਚੰਗੀ ਸ਼ੋਭਾ ਤੇ ਅੰਮ੍ਰਿਤਮਈ ਬਾਣੀ ਹੁੰਦੀ ਹੈ। ਏਕ ਨਾਮ ਮਨ ਮਾਹੇ ਸਮਾਣੀ, ਜਿਸ ਦੇ ਮਨ ਅੰਦਰ ਇੱਕ ਨਾਮ ਸਮਾ ਜਾਂਦਾ ਹੈ। ਦੂਖ ਰੋਗ ਬਿਨਸੇ ਭੈ ਭਰਮ, ਦੁੱਖ, ਰੋਗ, ਡਰ ਤੇ ਭਰਮ ਨਾਸ਼ ਹੋ ਜਾਂਦੇ ਹਨ। ਸਾਧ ਨਾਮ ਨਿਰਮਲ ਤਾ ਕੇ ਕਰਮ, ਉਸ ਦਾ ਨਾਮ, ਸਾਧੂ ਤੇ ਉਸ ਦੇ ਕਰਮ ਦੋਸ਼ ਰਹਿਤ ਹੁੰਦੇ ਹਨ। ਸਭ ਤੇ ਊਚ ਤਾ ਕੀ ਸ਼ੋਭਾ ਬਣੀ, ਸਭ ਤੋਂ ਉੱਚੀ ਉਸ ਦੀ ਸ਼ੋਭਾ ਬਣ ਜਾਂਦੀ ਹੈ। ਨਾਨਕ ਇਹ ਗੁਣ ਨਾਮ ਸੁਖਮਣੀ, ਇਹਨਾਂ ਗੁਣਾਂ ਕਰਕੇ ਇਸ ਬਾਣੀ ਦਾ ਨਾਮ ਸੁਖਮਣੀ ਹੈ। ਸਭ ਤੇ ਊਚ ਤਾ ਕੀ ਸ਼ੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।